ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20,000 ਰੁਪਇਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗੇ।
ਤਾਂ ਪਹਿਲੇ ਦਿਨ ਮੁਆਵਜ਼ਾ ਹੈ ਬਹੁਤ ਘੱਟ ਹੈਗਾ। ਦੇ ਵਿੱਚ ਸਾਡੀ ਮੰਗ ਸੀ ਵੀ 70,000 ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ।
ਮੈਂ 11 ਸਤੰਬਰ ਨੂੰ ਪ੍ਰੈਸ ਕਾਨਫਰੰਸ ਕਰਕੇ ਵਾਅਦਾ ਕੀਤਾ ਸੀ ਕਿ ਮੈਕਸਿਮਮ 45 ਦਿਨ ਅਸੀਂ ਦਿੱਤੇ ਅਫਸਰਾਂ ਨੂੰ, ਤੇ ਅੱਜ ਸਿਰਫ 32 ਦਿਨ ਹੋਏ ਨੇ। ਅੱਜ 13 ਅਕਤੂਬਰ ਹੈ ਤੇ ਅੱਜ ਅਸੀਂ ਇਸ ਪਵਿੱਤਰ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ, ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਅੱਜ 631 ਲਾਭਪਾਤਰੀ ਜਿਹੜੇ ਕਿਸਾਨ ਨੇ, 631 ਬੈਨੀਫੀਸ਼ੀਅਰੀ ਜਿਹੜੇ ਨੇ, ਉਹਨਾਂ ਨੂੰ ਘਰਾਂ ਦਾ ਤੇ ਫਸਲ ਦਾ ਮੁਆਵਜ਼ਾ ਜਿਹੜਾ ਅੱਜ ਦੇਣ ਆਏ ਆ। ਬਾਕੀ ਜਿਹੜੇ ਨੇ ਪਸ਼ੂਆਂ ਡੰਗਰਾਂ ਦਾ, ਉਹ ਅਸੈਸਮੈਂਟ ਹਜੇ ਚੱਲ ਰਹੀ ਹੈ, ਉਹ ਵੀ ਹੋਊਗਾ। ਹੋਰ ਨੁਕਸਾਨ ਜਿਹੜੇ ਆ ਗਏ, ਜਿਵੇਂ ਡੀਸਿਲਟਿੰਗ, ਮਿੱਟੀ ਚੱਕਣ ਵਾਸਤੇ ਪੈਸੇ ਚਾਹੀਦੇ ਆ, ਉਹ ਵੀ ਦੇਵਾਂਗੇ। ਅੱਜ 20,000 ਰੁਪਇਆ ਇੱਕ ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20,000 ਰੁਪਇਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗੇ।
ਉਹ ਹੜ੍ਹਾਂ ਦਾ ਜਿਹੜਾ ਮੁਆਵਜ਼ਾ ਦੇਣ ਆਏ ਆ ਔਰ ਹੜ੍ਹਾਂ ਦੇ ਮੁਆਵਜ਼ੇ ਦੇ ਵਿੱਚ ਸਾਡੀ ਮੰਗ ਸੀ ਵੀ 70,000 ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ। 20-20,000 ਰੁਪਇਆ ਦਾ ਅੱਜ ਅਨਾਉਂਸਮੈਂਟ ਕਰ ਰਹੇ ਨੇ, ਹਜੇ ਡਿਟੇਲਸ ਆਊਗੀ। ਸਾਡੀ ਡਿਟੇਲ ਆ ਵੀ ਆਪਣੇ ਨਜ਼ਦੀਕੀਆਂ ਨੂੰ ਮੁਆਵਜ਼ਾ ਦਿੱਤਾ ਗਿਆ। ਜੱਟੇ ਪਿੰਡ ਤੋਂ ਅਸੀਂ ਬਹੁਤ ਸਾਰੇ ਪਿੰਡਾਂ ਤੋਂ ਰਿਪੋਰਟ ਕੱਢੀ ਆ, ਉਹ ਕਹਿੰਦੇ ਬਹੁਤ ਸਾਰਿਆਂ ਦੇ ਚੈੱਕ ਬਣੇ ਕੱਟੇ ਗਏ ਵੀ ਕੋਈ ਦੂਜਾ ਕਿਸਾਨ ਨਾ ਚਲਿਆ ਜਾਵੇ, ਵਿਰੋਧ ਨਾ ਕਰ ਦੇਵੇ। ਅਸੀਂ ਕਹਿੰਦੇ ਫ੍ਰੀ ਐਂਡ ਫੇਅਰ ਸਾਰਿਆਂ ਪੰਜਾਬ ਮੁੱਖ ਮੰਤਰੀ ਜਦੋਂ ਬਣ ਗਏ ਉਹਨਾਂ ਲਈ ਸਾਰੇ ਕਿਸਾਨ ਇੱਕੋ ਜਿਹੇ ਨੇ, ਫ੍ਰੀ ਐਂਡ ਫੇਅਰ ਦੇਣਾ ਸੀ। ਪਹਿਲੀ ਗੱਲ ਤਾਂ ਪਹਿਲੇ ਦਿਨ ਮੁਆਵਜ਼ਾ ਹੈ ਬਹੁਤ ਘੱਟ ਹੈਗਾ, ਠੀਕ ਆ। ਹਜੇ ਪਸ਼ੂਆਂ ਦਾ ਕੀ ਕੀਤਾ, ਦੂਜਾ ਕੀ ਦਿੱਤਾ, ਹਜੇ ਕਹਿੰਦੇ ਹੜ੍ਹਾਂ ਵਾਲੀ ਦਾ ਦੇਣਾ, ਅਸੈਸਮੈਂਟ ਚੱਲ ਰਹੀ। ਕਦੋਂ ਤੱਕ ਅਸੈਸਮੈਂਟ ਚੱਲੂ? 45 ਦਿਨ ਤਾਂ ਤੁਹਾਡੇ ਲੰਘੇ, CM ਸਾਹਿਬ ਨੇ ਕਿਹਾ ਇਹ ਅਸੈਸਮੈਂਟ ਚੱਲਦੀ ਰਹੀ। ਇਹ ਵੀ ਬਾਈ ਇਲੈਕਸ਼ਨ ਕਰਕੇ, ਬਾਈ ਇਲੈਕਸ਼ਨ ਨੂੰ ਧਿਆਨ ਵਿੱਚ ਰੱਖਦਿਆਂ ਪਹਿਲੋਂ ਇਹ ਚੁਣਿਆ ਗਿਆ ਤਰਨਤਾਰਨ ਵਾਲੀ ਨੂੰ, ਅਸੀਂ ਲੋਕਾਂ ਨੂੰ ਖੁਸ਼ ਕਰੀਏ। ਤਾਂ ਦੇਖੋ ਅਸੀਂ ਕਹਿੰਦੇ ਮੁੱਖ ਮੰਤਰੀ ਸਾਹਿਬ ਇੱਕ ਕੋਈ ਕਿੱਲਾ ਵਿਖਾ ਦੇਣ ਵੀ ਗੰਨੇ ਦੀ ਗਰਦੌਰੀ ਕੀਤੀ, ਵੱਡਾ ਹਿੱਸਾ ਗੰਨੇ ਦਾ ਇਸ ਇਲਾਕੇ 'ਚ ਹੈਨਾ। ਗੰਨੇ ਦਾ 1 ਲੱਖ ਰੁਪਇਆ ਮੰਗਦੇ ਸੀ, 3 ਲੱਖ ਦਾ ਗੰਨਾ ਵਾ, ਗੰਨੇ ਦੀ ਗਰਦਾਵਰੀ ਤੱਕ ਨਹੀਂ ਕੀਤੀ ਹੈਗੀ ਜੋ ਸਾਨੂੰ ਲੱਗਦਾ। ਤੇ ਫਿਰ ਇਹ ਫੇਕ ਹੀ ਕਰਨ ਆਏ ਨਾ। ਪਰਾਲੀ ਵਾਲੇ ਮਸਲੇ ਦੇ ਸਾਡੇ ਸਵਾਲ ਜਵਾਬ ਸੀ ਕਿ ਅਸੀਂ ਪ੍ਰਦੂਸ਼ਣ ਲਈ ਜ਼ਿੰਮੇਵਾਰ ਨਹੀਂ ਹੈਗੇ, ਅਸੀਂ ਨਹੀਂ ਪਰਾਲੀ ਸਾੜਨਾ, ਕੋਈ ਹੱਲ ਤਾਂ ਤੁਹਾਡੇ ਕੋਲ ਹੈਗਾ ਨਹੀਂਗਾ।
ਪੁਲਿਸ ਨੇ ਅੱਜ ਬਲ
ਠੀਕ ਆ, ਸੁਣਿਓ ਮੇਰੀ ਬੇਨਤੀ, ਉਹ ਪਰਾਲੀ ਵਾਲੇ ਸਵਾਲ ਵੀ ਸੀ ਵੀ ਸਾਨੂੰ ਕਿਉਂ ਝੂਠ ਤੁਹਾਡੇ ਜੱਜ ਕਹੀ ਜਾਂਦੇ ਅਸੀਂ ਦੋਸ਼ੀ ਨਹੀਂ। ਡੀਏਪੀ ਖਾਦ ਉਂਝ ਨਹੀਂ ਮਿਲ ਰਹੀ ਹੈਗੀ। ਜਿਹੜਾ ਬਿਜਲੀ ਬੋਰਡ ਨੂੰ ਬਿਜਲੀ ਸੋਧ ਬਿੱਲ 2025 ਨਿੱਜੀ ਹੱਥਾਂ ਵਿੱਚ ਦੇਣ ਜਾ ਰਹੇ, ਚਿੱਠੀ ਮੇਰੇ ਕੋਲ ਪਈ, ਹੁਣ ਪ੍ਰੈਸ ਨੂੰ ਦੇਤੀ ਆ, ਉਹਦੇ ਬਾਰੇ ਭਗਵੰਤ ਮਾਨ ਸਾਹਿਬ ਕੀ ਕਹਿੰਦੇ ਹੈਗੇ, ਇਹ ਵੀ ਸਾਡੇ ਸਵਾਲ ਸੀ। ਰਣਜੀਤ ਸਾਗਰ ਡੈਮ ਤੁਹਾਡੇ ਨਿਯੰਤਰਣ 'ਚ ਹੈ, ਅਸੀਂ ਸਪਸ਼ਟ ਕਹਿੰਦੇ ਮੈਨ ਮੇਡ ਹੈ ਹੜ੍ਹ, ਇਹ ਤੁਸੀਂ ਛੱਡ ਕੇ ਕੇਂਦਰ ਵਾਂਗ ਸਾਨੂੰ ਰੋੜਿਆ, ਉਹਦੇ ਤੇ ਕੋਈ ਜਵਾਬ ਦੇ ਦੇ ਸਾਨੂੰ। ਜਾਂ ਖਨੌਰੀ ਸ਼ੰਭੂ ਤੋਂ ਸਾਨੂੰ ਕੁੱਟ ਕੇ ਕਿਉਂ ਠਾਲਿਆ, ਕੀ ਕੇਂਦਰ ਨਾਲ ਰਲ ਕੇ ਠਾਲਿਆ ਸੀ? ਇਹ ਸਾਰੇ ਸਵਾਲ ਸੀ ਜਿਹੜੇ ਪੀਸਫੁਲੀ ਢੰਗ ਨਾਲ ਉਹ ਡੈਮੋਕ੍ਰੇਸੀ 'ਚ ਆਪਣਾ ਪ੍ਰੋਗਰਾਮ ਕਰਦੇ, ਅਸੀਂ ਕਰਦੇ। ਤਾਂ ਪਹਿਲੇ ਦਿਨ ਮੁਆਵਜ਼ਾ ਹੈ ਬਹੁਤ ਘੱਟ ਹੈਗਾ, ਦੇ ਵਿੱਚ ਸਾਡੀ ਮੰਗ ਸੀ ਵੀ 70,000 ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ।